ਦਰਸ਼ਕੋ, ਤੁਸੀਂ ਪਿਆਰ ਅਤੇ ਆਸ਼ਕੀ ਦੇ ਕਿੱਸੇ ਬਹੁਤ ਸੁਣੇ ਹੋਣਗੇ, ਪਰ ਜਿਹੜਾ ਅੱਜ ਮੈਂ ਕਿੱਸਾ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਇਹ ਕਿੱਸਾ ਸੁਣ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਇਸ ਕਿੱਸੇ ਦੇ ਵਿੱਚ ਇੱਕ ਸਿਰਫਿਰਾ ਆਸ਼ਿਕ ਆਪਣੀ ਪ੍ਰੇਮਿਕਾ ਨੂੰ ਪਾਉਣ ਦੇ ਲਈ ਇਸ ਹੱਦ ਤੱਕ ਜਾਂਦਾ ਹੈ, ਜਦੋਂ ਤੁਸੀਂ ਪੂਰੀ ਘਟਨਾ ਬਾਰੇ ਸੁਣੋਗੇ ਤਾਂ ਤੁਹਾਡੇ ਹੋਸ਼ ਉੱਡ ਜਾਣਗੇ। ਕੀ ਆ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ, ਇਹ ਛੱਤੀਸਗੜ੍ਹ ਦੇ ਜ਼ਿਲ੍ਹਾ ਖੈਰਾਗੜ੍ਹ ਸੂਈ ਖਦਾਨ ਗੰਡਈ ਜ਼ਿਲ੍ਹੇ ਦੀ ਹੈ। ਉੱਥੋਂ ਦਾ ਇੱਕ ਸਿਰਫਿਰਾ ਆਸ਼ਿਕ ਬਿਨੇ ਬਿਨੇ ਦਾ ਆਪਣੇ ਪਿੰਡ ਦੀ ਹੀ ਇੱਕ ਕੁੜੀ ਦੇ ਨਾਲ ਬਚਪਨ ਤੋਂ, ਸਕੂਲ ਟਾਈਮ ਤੋਂ ਪ੍ਰੇਮ ਸੰਬੰਧ ਸੀ। ਮਤਲਬ ਕਿ ਉਹ ਛੋਟੀ ਹੁੰਦੀ ਨੂੰ ਹੀ ਪਸੰਦ ਕਰਦਾ ਸੀ। ਹੌਲੀ ਹੌਲੀ ਟਾਈਮ ਬੀਤਦਾ ਜਾਂਦਾ, ਦੋਨੋਂ ਜਾਣੇ ਵੱਡੇ ਹੋ ਜਾਂਦੇ ਨੇ। ਇਸ ਤੋਂ ਬਾਅਦ ਉਸ ਲੜਕੀ ਦਾ ਵਿਆਹ ਤੈਅ ਕਰ ਦਿੱਤਾ ਜਾਂਦਾ ਅਤੇ ਉਹ ਲੜਕੀ ਵਿਆਹ ਕੇ ਆਪਣੇ ਸਹੁਰੇ ਪਰਿਵਾਰ ਵਗ ਜਾਂਦੀ ਆ। ਪਰ ਤਕਰੀਬਨ ਚਾਲੀ ਦਿਨ ਹੀ ਗੁਜ਼ਰਦੇ ਨੇ ਤਾਂ ਉਸਦੇ ਸਿਰਫਿਰੇ ਆਸ਼ਿਕ ਨੂੰ ਇੰਨੀ ਜ਼ਿਆਦਾ ਉਸ ਲੜਕੀ ਦੀ ਯਾਦ ਸਤਾਉਣ ਲੱਗ ਜਾਂਦੀ ਹੈ ਕਿ ਉਹ ਉਸਦੇ ਬਿਨਾਂ ਇੱਕ ਪਲ ਵੀ ਨਹੀਂ ਰਹਿ ਸਕਦਾ ਸੀ। ਤਾਂ ਇਸ ਤੋਂ ਬਾਅਦ ਉਹ ਇੰਨਾ ਜ਼ਿਆਦਾ ਖਤਰਨਾਕ ਪਲਾਨ ਤਿਆਰ ਕਰਦਾ ਤਾਂ ਕਿ ਉਹ ਉਸ ਲੜਕੀ ਨੂੰ ਦੁਬਾਰਾ ਪਾ ਸਕੇ ਅਤੇ ਉਹ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਇੱਕ ਐਸਾ ਖਤਰਨਾਕ ਬੰਬ ਨੁਮਾ ਚੀਜ਼ ਬਣਾਉਣ ਦੀ ਕੋਸ਼ਿਸ਼ ਕਰਦਾ ਅਤੇ ਉਹ ਉਸ ਦੇ ਵਿੱਚ ਸਫਲ ਵੀ ਹੋ ਜਾਂਦਾ ਅਤੇ ਬਾਅਦ ਦੇ ਵਿੱਚ ਉਹ ਉਸ ਖਤਰਨਾਕ ਚੀਜ਼ ਨੂੰ ਪਾਰਸਲ ਦੇ ਵਿੱਚ ਪੈਕ ਕਰਦਾ ਅਤੇ ਉਸ ਪਾਰਸਲ ਦੇ ਉੱਤੇ ਇੱਕ ਵਧੀਆ ਕੰਪਨੀ ਦਾ ਟੈਗ ਲਗਾ ਕੇ ਉਸ ਲੜਕੀ ਦੇ ਸਹੁਰੇ ਘਰ ਡਾਕ ਰਾਹੀਂ ਭੇਜ ਦਿੰਦਾ ਤਾਂ ਕਿ ਉਸ ਲੜਕੀ ਦੇ ਪਤੀ ਅਤੇ ਉਸਦੇ ਪਰਿਵਾਰ ਨੂੰ ਖਤਮ ਕਰ ਸਕੇ। ਜਿਵੇਂ ਹੀ ਉਹਨਾਂ ਦੇ ਘਰ ਪਾਰਸਲ ਪਹੁੰਚਦਾ, ਪਹਿਲਾਂ ਤਾਂ ਉਹ ਸੋਚਾਂ ਦੇ ਵਿੱਚ ਪੈ ਜਾਂਦੇ ਨੇ ਵੀ ਅਸੀਂ ਤਾਂ ਦੇਖੋ ਪਾਰਸਲ ਮੰਗਵਾਇਆ ਹੀ ਨਹੀਂ, ਨਾ ਕੋਈ ਅਸੀਂ ਚੀਜ਼ ਆਰਡਰ ਕੀਤੀ ਆ, ਪਰ ਫਿਰ ਵੀ ਉਹ ਉਸ ਪਾਰਸਲ ਨੂੰ ਖੋਲ੍ਹ ਲੈਂਦੇ ਨੇ। ਜਦੋਂ ਖੋਲ੍ਹਿਆ ਜਾਂਦਾ ਤਾਂ ਸਭ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ, ਕਿਉਂਕਿ ਉਸ ਪਾਰਸਲ ਦੇ ਵਿੱਚੋਂ ਇੱਕ ਬੰਬ ਬਰਾਮਦ ਹੁੰਦਾ ਅਤੇ ਇਸ ਤੋਂ ਬਾਅਦ ਉਹ ਤੁਰੰਤ ਪੁਲਿਸ ਨੂੰ ਦੱਸਦੇ ਨੇ। ਪੁਲਿਸ ਮੌਕੇ 'ਤੇ ਪਹੁੰਚ ਕੇ ਉਸ ਬੰਬ ਨੂੰ ਨਸ਼ਟ ਕਰ ਦਿੰਦੀ ਆ ਤਾਂ ਕਿ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਸਕੇ। ਇਸ ਤੋਂ ਬਾਅਦ ਇਸ ਕੇਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੋ ਜਾਂਦੀ ਆ। ਆਖਰਕਾਰ ਪੁਲਿਸ ਦੋਸ਼ੀਆਂ ਤੱਕ ਪਹੁੰਚ ਜਾਂਦੀ ਆ ਤਾਂ ਪਤਾ ਲੱਗਦਾ ਕਿ ਇਹ ਜਿਹੜਾ ਸਾਰਾ ਕਾਂਡ ਕੀਤਾ ਸੀ, ਇਹ ਉਸ ਲੜਕੀ ਦੇ ਪ੍ਰੇਮੀ ਵੱਲੋਂ ਕੀਤਾ ਗਿਆ ਸੀ, ਉਸ ਲੜਕੀ ਨੂੰ ਪਾਉਣ ਦੇ ਲਈ, ਜਿਸ ਦਾ ਕਿ ਹਾਲੇ ਤਕਰੀਬਨ ਚਾਲੀ ਦਿਨ ਪਹਿਲਾਂ ਵਿਆਹ ਹੋਇਆ ਸੀ। ਪ੍ਰੇਮੀ ਨੇ ਇਹ ਸਾਰਾ ਕੁਝ ਸੋਸ਼ਲ ਮੀਡੀਆ ਤੋਂ ਸਿੱਖ ਕੇ ਤਿਆਰ ਕੀਤਾ ਅਤੇ ਇਸ ਤੋਂ ਬਾਅਦ ਪੂਰੇ ਪਰਿਵਾਰ ਨੂੰ ਖਤਮ ਕਰਨ ਦੀ ਯੋਜਨਾ ਬਣਾਈ। ਪਰ ਕਿਸਮਤ ਚੰਗੀ ਸੀ, ਪਰਿਵਾਰ ਨੂੰ ਪਤਾ ਲੱਗਿਆ, ਪੁਲਿਸ ਨੂੰ ਦੱਸਿਆ ਗਿਆ ਅਤੇ ਪੁਲਿਸ ਨੇ ਮੌਕੇ 'ਤੇ ਆ ਕੇ ਉਸ ਬੰਬ ਨੂੰ ਨਸ਼ਟ ਕਰ ਦਿੱਤਾ। ਸੋ ਫਿਲਹਾਲ ਪੁਲਿਸ ਨੇ ਇਸ ਕੇਸ ਦੇ ਵਿੱਚ ਸੱਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਤੋਂ ਪੁੱਛਗਿੱਛ ਹਾਲੇ ਜਾਰੀ ਹੈ, ਤਾਂ ਕਿ ਹੋਰ ਵੀ ਡੂੰਘਾਈ ਦੇ ਨਾਲ ਪਤਾ ਲਗਾਇਆ ਜਾ ਸਕੇ ਵੀ ਇਹਨਾਂ ਨੇ ਕੋਈ ਪਹਿਲਾਂ ਤਾਂ ਨਹੀਂ ਇਸ ਤਰ੍ਹਾਂ ਦੇ ਕੋਈ ਕਾਂਡ ਕੀਤੇ। ਸੋ ਇਸ ਖਬਰ ਨੇ ਪੂਰੇ chatish Ghar ਨੂੰ ਹਿਲਾ ਕੇ ਰੱਖ ਦਿੱਤਾ ਹੈ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.